28 ਜੁਲਾਈ 2009 'ਚ ਰੁਲਦਾ ਸਿੰਘ ਦਾ ਕਤਲ ਕੀਤਾ ਗਿਆ ਸੀ। ਰੁਲਦਾ ਸਿੰਘ ਦੇ ਆਰਐਸਐਸ ਨਾਲ ਸਬੰਧ ਸਨ। ਪਰਮਜੀਤ ਸਿੰਘ ਪੰਮਾ ਨੇ ਮਾਮਲੇ ਦੀ ਸਾਜ਼ਿਸ਼ ਰਚੀ ਸੀ। ਕਤਲ ਕਰਨ ਤੋਂ ਬਾਅਦ ਗੋਲਡੀ ਥਾਈਲੈਂਡ ਚਲਾ ਗਿਆ। ਸਤੰਬਰ 2009 'ਚ ਗੋਲਡੀ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਜਗਮੋਹਨ ਸਿੰਘ ਤੇ ਦਰਸ਼ਨ ਸਿੰਘ ਦੀ ਗ੍ਰਿਫਤਾਰੀ ਹੋਈ ਸੀ। ਦੋ ਸਾਥੀ ਗ੍ਰਿਫਤਾਰ ਹੋਏ ਸਨ ਰਮਨਦੀਪ ਗੋਲਡੀ ਦੇ। ਗੋਲਡੀ ਕਾਫੀ ਸਮਾਂ ਨੇਪਾਲ ਵੀ ਰਿਹਾ। ਪਟਿਆਲਾ ਤੇ ਅੰਬਾਲਾ 'ਚ ਬੰਬ ਧਮਾਕਾ ਹੋਇਆ ਸੀ। ਪਟਿਆਲਾ 'ਚ ਬੰਬ ਧਮਾਕਾ 20 ਅਪ੍ਰੈਲ 2010 ਨੂੰ ਹੋਇਆ। ਪੰਮਾ ਤੇ ਗੋਲਡੀ ਹੀ ਇਸ ਧਮਾਕੇ ਦੇ ਮੁੱਖ ਸਾਜ਼ਿਸ਼ਕਾਰ ਸਨ। ਹੁਣ ਤੁਹਾਨੂੰ ਦੱਸਦੇ ਹਾਂ ਕਿ ਰਮਨਦੀਪ ਸਿੰਘ ਗੋਲਡੀ ਨੂੰ ਪੁਲਿਸ ਨੇ ਗ੍ਰਿਫਤਾਰ ਕਿਵੇਂ ਕੀਤਾ। ਦੋ ਮੈਂਬਰੀ ਟੀਮ ਜੋ ਕਿ ਥਾਈਲੈਂਡ ਗਈ, ਪਰ ਗੋਲਡੀ ਮਲੇਸ਼ੀਆ ਚਲਾ ਗਿਆ। ਨੇਪਾਲੀ ਫਰਜ਼ੀ ਪਾਸਪੋਰਟ ਖਾਰਜ ਕਰਵਾਇਆ। ਕੇਂਦਰੀ ਏਜੰਸੀਆਂ ਤੇ ਮਲੇਸ਼ੀਅਨ ਦੀ ਮਦਦ ਲਈ ਗਈ। ਇਸ ਤੋਂ ਬਾਅਦ ਗੋਲਡੀ ਨੂੰ ਚੇਨਈ ਲਿਆਂਦਾ ਗਿਆ। ਪੰਜਾਬ ਪੁਲਿਸ ਦੀ ਟੀਮ ਨੇ ਇਸ ਨੂੰ ਗ੍ਰਿਫਤਾਰ ਕੀਤਾ। ਗੋਲਡੀ ਨੂੰ ਪਟਿਆਲਾ ਕੋਰਟ 'ਚ ਪੇਸ਼ ਕੀਤਾ ਗਿਆ, ਜਿੱਥੋਂ ਉਸ ਨੂੰ 5 ਦਿਨਾਂ ਦੇ ਅੱਜ ਪੁਲਿਸ Remand ਤੇ ਭੇਜਿਆ ਗਿਆ। ਇਸ ਤੋਂ ਪਹਿਲਾਂ 8 ਦਿਨਾਂ ਦੇ ਪੁਲਿਸ Remand ਤੇ ਭੇਜਿਆ ਗਿਆ ਸੀ।